ਕਹਿੰਦੇ ਨੇੜੇ ਆਈ ਡੇਟ ਸਰਪੰਚੀ ਵੋਟਾਂ ਦੀ, ਮੈਂਬਰ ਲੈਂਦੇ ਫਿਰਦੇ ਨੇ ਹੁਣ ਹਵਾ ਸਪੋਟਾਂ ਦੀ। ਮੈਂਬਰ ਲੈਂਦੇ ਫਿਰਦੇ ਨੇ ਹੁਣ ਹਵਾ ਸਪੋਟਾਂ ਦੀ। ਵਿਹਲੜ ਕਰਨ ਵਿਚਾਰਾ, ਵਿਹਲੜ ਕਰਨ ਵਿਚਾਰਾ, ਲੈ ਹੁਣ ਭੀਵਾਂ ਖਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਬੇਸ਼ੱਕ ਸਾਡਾ ਬੋਲ ਕਿਸੇ ਨੂੰ ਲੱਗੇ ਕੌੜਾ ਜੀ, ਚਾਹਾਂ ਦੇ ਨਾਲ ਬਰਫੀ ਅਤੇ ਪਨੀਰ ਪਕੌੜਾ ਜੀ। ਬੇਸ਼ੱਕ ਸਾਡਾ ਬੋਲ ਕਿਸੇ ਨੂੰ ਲੱਗੇ ਕੌੜਾ ਜੀ, ਚਾਹਾਂ ਦੇ ਨਾਲ ਬਰਫੀ ਅਤੇ ਪਨੀਰ ਪਕੌੜਾ ਜੀ। ਪੱਖੇ ਕੂਲਰ ਨਾਲੇ ਕੁਰਸੀ ਮੇਜ਼ ਡਹਾਵਾਂਗੇ, ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਰੋਜ਼ ਸਵੇਰੇ ਘੁੰਮਣ ਜਾਣਾ ਵਿੱਚ ਬਾਜ਼ਾਰਾਂ ਦੇ, ਕਰ ਸਰਦਾਰੀ ਬਹਿ ਕੇ ਝੂਟੇ ਲੈਣੇ ਕਾਰਾਂ ਦੇ। ਬੀਅਰ ਵਿਸਕੀ ਠੰਡੇ ਗੱਡੀ ਵਿੱਚ ਰਖਾਵਾਂਗੇ, ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਇੱਧਰ ਖੜਿਆ ਭੀਰਾ ਭਾਨੇ ਦਾ ਮੁਖਤਿਆਰਾ ਹੈ, ਦੂਜੇ ਪਾਸੇ ਖੜਿਆ ਜੱਗੂ ਦਾ ਦਰਬਾਰਾ ਹੈ। ਕੱਢ ਦਿਆਂਗੇ ਰੜਕਾਂ, ਕੱਢ ਦਿਆਂਗੇ ਰੜਕਾਂ, ਪੂਰੀ ਛਾਲ ਚੁਕਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਪਤਾ ਨਹੀਂ ਕਿਉਂ ਲੋਕ ਇਸ ਸਰਪੰਚੀ ਤੇ ਮਰਦੇ, ਵੇਚ ਜ਼ਮੀਨਾਂ ਬਿਨ ਮਤਲਬ ਦੇ ਖਰਚੇ ਨੇ ਕਰਦੇ। ਪਤਾ ਨਹੀਂ ਕਿਉਂ ਲੋਕ ਇਸ ਸਰਪੰਚੀ ਤੇ ਮਰਦੇ, ਵੇਚ ਜ਼ਮੀਨਾਂ ਬਿਨ ਮਤਲਬ ਦੇ ਖਰਚੇ ਨੇ ਕਰਦੇ। ਨੇਕੀ ਚਾਰੂ ਕਹਿੰਦੇ ਤੇਰੇ, ਨੇਕੀ ਚਾਰੂ ਕਹਿੰਦੇ ਪੂਰੇ ਸਿੰਗ ਫਸਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਬਾਰਨ ਟਹਿਲ ਖਰੋੜ, ਬਰਨ ਟਹਿਲ ਖਰੋੜ, ਰਚਾ ਕੇ ਕਵਿਤਾ ਕਹਿ ਜੂਗਾ। ਸਰਪੰਚੀ ਦਾ ਭੂਤ ਕਈਆਂ ਨੂੰ ਮਹਿੰਗਾ ਪੈ ਜੂਗਾ। ਸਰਪੰਚੀ ਦਾ ਭੂਤ ਕਈਆਂ ਨੂੰ ਮਹਿੰਗਾ ਪੈ ਜੂਗਾ। ਆਖ ਰਿਹਾ ਨਿਰਵਾਣਾ ਕਵਿਤਾ ਨਵੀਂ ਸੁਣਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ। ਖਰਚ ਕਰੂਗਾ ਜਿਹੜਾ ਵੋਟ ਉਸ ਨੂੰ ਪਾਵਾਂਗੇ।